ਤੁਹਾਡੇ ਲੀਡਰਾਂ ਨੂੰ ਵਿਰੋਧੀ ਕਹਿੰਦੇ ਆ ਵੀ ਤੁਸੀਂ ਜਾ ਕੇ ਮਾਈਕ ਦੇ ਮੂਹਰੇ ਬੋਲੋ ਇੱਕ ਦੂਜੇ ਲੀਡਰਾਂ ਦੇ ਖਿਲਾਫ। ਹੁਣ ਮੈਂ ਨਾਮ ਕੀ ਲੈਣਾ, ਸਭ ਨੂੰ ਕਲੀਅਰ ਹੀ ਹੈ। ਤੇ ਤੁਹਾਡੇ ਬਹੁਤ ਸਾਰੇ ਲੀਡਰ ਤਾਂ ਲੱਖਾ ਜੀ ਪ੍ਰਧਾਨ ਨੂੰ ਪ੍ਰਧਾਨ ਮੰਨਦੇ ਨਹੀਂ, ਉਹ ਤਾਂ ਕਹਿੰਦੇ ਲਾਹ ਦੇਣਾ ਚਾਹੀਦਾ। ਕੋਈ ਕਹਿੰਦਾ ਮੈਨੂੰ ਬਣਾ ਦਿਓ, ਕੋਈ ਕਹਿੰਦਾ ਮੈਨੂੰ ਬਣਾ ਦਿਓ।
ਬਹੁਤ ਸਾਰੇ ਸਾਡੇ ਕਾਂਗਰਸ 'ਚ ਲੀਡਰ ਨੇ, ਬਿਆਨਬਾਜ਼ੀ ਬਹੁਤ ਵੱਡੀ ਕਰਦੇ ਨੇ, ਬਸ ਸੰਗਠਨ ਪੱਖੋਂ ਜ਼ੀਰੋ।
ਤੁਸੀਂ ਕਿਹਾ ਕਿ ਸੰਗਠਨ ਬੜਾ ਮਜ਼ਬੂਤ ਆ ਕਾਂਗਰਸ ਦਾ, ਤੁਹਾਡੇ ਨਾਲ ਦਾ ਝੋਲਾ ਮੈਨੂੰ ਦੱਸੋ ਹੋਰ ਕਿੰਨਿਆਂ ਕੋਲ ਆ ਪੰਜਾਬ 'ਚ? ਤੁਹਾਡੇ ਬਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਵਿਧਾਇਕ ਨੇ ਉਹ ਗੱਲ ਕਰਦੇ ਨੇ ਸ਼ਰਾਬ ਦੀ ਫੈਕਟਰੀ ਵਾਲਾ ਮਸਲਾ, ਤੁਹਾਡੇ ਨਾਲ ਉਹ ਐਸੋਸੀਏਟ ਕਰਦੇ ਨੇ।
ਨਾਲ ਚੰਨੀ ਸਾਹਿਬ ਨੂੰ ਵੀ ਚਾਹੀਦਾ ਵੀ ਜਦੋਂ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ, ਪਾਰਟੀ ਦਾ ਸੀ ਐਲ ਪੀ ਸਾਹਿਬ ਪ੍ਰਤਾਪ ਸਿੰਘ, ਸਾਰੇ ਤਾਲਮੇਲ ਨਾਲ ਚੱਲਣਗੇ, ਅੱਗੇ ਦਲਿਤਾਂ ਦੀ ਸਥਿਤੀ ਵੀ ਸੁਧਾਰ ਸਕਦੇ ਆ ਤੇ ਪੰਜਾਬ ਦੀ ਸਥਿਤੀ ਵੀ ਸੁਧਾਰ ਸਕਦੇ ਆ।
ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਪੰਜਾਬ ਦੀ ਸਿਆਸਤ ਦੇ ਵਿੱਚ ਇੰਨੀ ਦਿਨੀ ਕਾਂਗਰਸ ਪਾਰਟੀ ਕਾਫੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਇਸ ਚਰਚਾ 'ਚ ਆਉਣ ਦਾ ਕਾਰਨ ਹੈ ਕਾਂਗਰਸ ਦੇ ਲੀਡਰਾਂ ਦੇ ਵੱਲੋਂ ਧੜਾ ਧੜ ਕੀਤੀ ਜਾ ਰਹੀ ਬਿਆਨਬਾਜ਼ੀ। ਇਹ ਬਿਆਨਬਾਜ਼ੀ ਵੀ ਆਪਣੀ ਵਿਰੋਧੀ ਧਿਰ ਦੇ ਜਾਂ ਸੱਤਾ ਧਿਰ ਦੇ ਖਿਲਾਫ ਨਹੀਂ ਹੈ, ਇਹ ਬਿਆਨਬਾਜ਼ੀ ਕਾਂਗਰਸੀ ਲੀਡਰ ਆਪਣੇ ਹੀ ਲੀਡਰਾਂ ਦੇ ਖਿਲਾਫ ਕਰ ਰਹੇ ਨੇ। ਅਜਿਹੇ 'ਚ ਕਾਂਗਰਸ ਪਾਰਟੀ ਦਾ ਸਿਆਸੀ ਭਵਿੱਖ ਕੀ ਹੋਵੇਗਾ, ਕਿਉਂਕਿ ਵਿਰੋਧੀ ਧਿਰ 'ਚ ਹੁੰਦਿਆਂ ਜਿਹੜੀ ਲੜਾਈ ਸੱਤਾ ਧਿਰ ਦੇ ਨਾਲ ਕਰਨੀ ਸੀ ਉਹ ਕਾਂਗਰਸ ਆਪਣੇ ਹੀ ਲੀਡਰਾਂ ਦੇ ਨਾਲ ਕਰ ਰਹੀ ਹੈ। ਬਹੁਗਿਣਤੀ ਲੋਕ ਖੁੰਡਾਂ ਤੇ ਬਹਿ ਕੇ ਇਹ ਗੱਲ ਵੀ ਕਹਿੰਦੇ ਨੇ ਕਿ ਕਾਂਗਰਸੀਆਂ ਨੇ ਆਪਣੀ ਤੋਪ ਦਾ ਮੂੰਹ ਆਪਣੇ ਹੀ ਲੀਡਰਾਂ ਦੇ ਵੱਲ ਨੂੰ ਕਰ ਰੱਖਿਆ। ਤਾਂ ਅਜਿਹੇ 'ਚ ਨੌਜਵਾਨ ਲੀਡਰ ਕੀ ਸੋਚਦੇ ਨੇ ਜਿਹੜੇ ਕਿ ਕਾਂਗਰਸ ਦੇ ਵਿੱਚ ਹੀ ਮੌਜੂਦ ਨੇ? ਸਾਡੇ ਨਾਲ ਇਸ ਵਕਤ ਵਿਧਾਨ ਸਭਾ ਹਲਕਾ ਪਾਇਲ ਤੋਂ ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਤੇ ਖੰਨਾ ਦੇ ਜ਼ਿਲ੍ਹਾ ਪ੍ਰਧਾਨ ਲਖਵੀਰ ਸਿੰਘ ਲੱਖਾ ਮੌਜੂਦ ਨੇ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਉਹਨਾਂ ਦਾ ਇਹ ਸਾਰੇ ਘਟਨਾਕ੍ਰਮ ਤੇ ਕੀ ਓਪੀਨੀਅਨ ਹੈ। ਬਾਈ ਜੀ, ਬਹੁਤ ਬਹੁਤ ਸਵਾਗਤ ਤੁਹਾਡਾ jagbani ਤੇ।
ਬਹੁਤ ਬਹੁਤ ਧੰਨਵਾਦ ਸੋਢੀ ਸਾਹਿਬ, ਬੜਾ ਚੰਗਾ ਲੱਗਿਆ ਤੁਹਾਡੇ ਨਾਲ ਬਹਿ ਕੇ ਤੁਹਾਡੀ ਗੱਲਬਾਤ ਸੁਣ ਕੇ।
ਬਹੁਤ ਮਿਹਰਬਾਨੀ ਲੱਖਾ ਜੀ। ਪਹਿਲਾ ਪ੍ਰਤੀਕਰਮ ਤੁਹਾਡਾ ਇਸ ਟਾਈਮ ਕਾਂਗਰਸ ਦੀ ਸਥਿਤੀ ਤੇ ਕੀ ਹੈ?
ਦੇਖੋ ਸੋਢੀ ਸਾਹਿਬ, ਤੁਸੀਂ ਵੀ ਜਾਣਦੇ ਹੋ, ਪੰਜਾਬ ਵੀ ਜਾਣਦਾ, ਕਾਂਗਰਸ ਦੀ ਜਿਹੜੀ ਸਥਿਤੀ ਆ ਬਹੁਤ ਮਜ਼ਬੂਤ ਆ। ਅੱਜ ਭਾਵੇਂ ਸਾਡੀ ਵਿਰੋਧੀ ਪਰਸੈਪਸ਼ਨ ਬਣਾਉਣ ਦਾ ਯਤਨ ਕਰਦੇ ਨੇ ਵੀ ਕਾਂਗਰਸ ਇੱਕ ਦੂਜੇ ਨਾਲ ਨਹੀਂ ਲੜਦੀ, ਆਪਸ ਵਿੱਚ ਲੜਦੀ ਆ, ਸੱਤਾਧਾਰ ਨਾਲ ਨਹੀਂ ਲੜਦੀ, ਵਿਰੋਧੀ ਪਾਰਟੀਆਂ ਦੇ ਜਿਹੜੇ ਕੰਮ ਹੁੰਦੇ ਨੇ ਉਹ ਨਹੀਂ ਕਰ ਰਹੀ, ਪਰ ਕਾਂਗਰਸ ਪਾਰਟੀ ਵਿਰੋਧੀਆਂ ਨਾਲ ਵੀ ਲੜ ਰਹੀ ਹੈ ਤੇ ਕਾਂਗਰਸ ਦੇ ਅੰਦਰ ਡੈਮੋਕ੍ਰੇਸੀ ਹੋਣ ਕਰਕੇ ਸਾਡੇ 'ਚ ਮਾੜੀ ਮੋਟੀ ਚੱਲਦੀ ਰਹਿੰਦੀ।
ਹੂੰ ਤੁਹਾਡੇ ਲੀਡਰਾਂ ਨੂੰ ਵਿਰੋਧੀ ਕਹਿੰਦੇ ਆ ਵੀ ਤੁਸੀਂ ਜਾ ਕੇ ਮਾਈਕ ਦੇ ਮੂਹਰੇ ਬੋਲੋ ਇੱਕ ਦੂਜੇ ਲੀਡਰਾਂ ਦੇ ਖਿਲਾਫ। ਹੁਣ ਮੈਂ ਨਾਮ ਕੀ ਲੈਣਾ, ਸਭ ਨੂੰ ਕਲੀਅਰ ਹੀ ਹੈ। ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਲੱਖਾ ਜੀ ਤੁਹਾਡੇ ਆਪਣੇ ਲੀਡਰ ਇੱਕ ਦੂਜੇ ਦੇ ਖਿਲਾਫ ਬਿਆਨ ਦੇ ਰਹੇ ਨੇ, ਕੀ ਇਹ ਅਨੁਸ਼ਾਸਨਹੀਣਤਾ ਨਹੀਂ ਹੈ ਪਾਰਟੀ ਦੇ ਅੰਦਰ, ਜਾਂ ਇਹਨੂੰ ਵੀ ਤੁਸੀਂ ਡੈਮੋਕ੍ਰੇਸੀ ਕਹਿੰਦੇ ਹੋ?
ਨਹੀਂ, ਦੇਖੋ, ਅਨੁਸ਼ਾਸਨਹੀਨਤਾ ਤਾਂ ਹੈਗੀ ਆ, ਪਰ ਕਾਂਗਰਸ ਪਾਰਟੀ ਦੇ ਇੰਟਰਨਲ ਜਿਹੜੀ ਡੈਮੋਕ੍ਰੇਸੀ ਆ, ਉਹ ਰਾਹੁਲ ਗਾਂਧੀ ਜੀ ਨੇ ਪਾਰਟੀ ਅੰਦਰ ਲੈ ਕੇ ਆਂਦੀ, ਚਾਹੇ ਉਹ ਯੂਥ ਕਾਂਗਰਸ ਦੇ ਮਾਧਿਅਮ ਤੋਂ ਲਿਆਂਦੀ, ਯੂਥ ਕਾਂਗਰਸ ਦੀ ਚੋਣ ਤੋਂ ਲਿਆਂਦੀ।
ਹੂੰ
ਉਹ ਸਾਡੀ ਪਾਰਟੀ 'ਚ ਜਿਹੜਾ ਲੀਡਰ ਉਹ ਘੁੱਟਣ ਮਹਿਸੂਸ ਨਹੀਂ ਕਰਦਾ, ਆਪਣੀ ਗੱਲ ਆ ਜਿਹੜੀ ਉਹ ਬੇਝਿਜਕ ਹੋ ਕੇ ਲੋਕਾਂ ਦੇ ਸਾਹਮਣੇ ਵੀ ਰੱਖਦਾ, ਆਪਣੀ ਪਾਰਟੀ ਦੇ ਸਾਹਮਣੇ ਵੀ ਰੱਖਦਾ। ਇਹਨੂੰ ਵਿਰੋਧੀ ਦੁਸ਼ਮਣੀ ਕਹਿ ਲੈਣ ਜਾਂ ਇੱਕ ਦੂਜੇ ਲੀਡਰ ਦਾ ਵਿਰੋਧ ਕਹਿ ਲੈਣ, ਉਹਦਾ ਆਪਾਂ ਕੁਝ ਕਰ ਨਹੀਂ ਸਕਦੇ।
ਪਰ ਤੁਹਾਡਾ ਪ੍ਰਧਾਨ ਇਹਦਾ ਕੰਟਰੇਰੀ ਪਾਰਟ ਕਹਿੰਦਾ, ਉਹ ਕਹਿੰਦਾ ਕਿ ਟੇਬਲ ਤੇ ਜੋ ਮਰਜ਼ੀ ਬੋਲੋ, ਮੀਡੀਆ ਜਾ ਕੇ ਕਾਹਤੋਂ ਬੋਲਦੇ ਹੋ?
ਦੇਖੋ, ਪ੍ਰਧਾਨ ਨੂੰ ਸਾਡੀ ਨੂੰ ਹਾਈ ਕਮਾਂਡ ਨੇ ਬਣਾਇਆ। ਪ੍ਰਧਾਨ ਨੂੰ ਪ੍ਰਧਾਨ ਮੰਨਣਾ ਹਰ ਇੱਕ ਕਾਂਗਰਸ ਪਾਰਟੀ ਦੇ ਵਰਕਰ ਦਾ ਵੀ ਫਰਜ਼ ਆ ਤੇ ਚਾਹੇ ਜਿੱਡਾ ਵੱਡਾ ਲੀਡਰ ਆ ਉਹਦਾ ਵੀ ਫਰਜ਼ ਆ ਵੀ ਪਰ ਪਾਰਟੀ ਪ੍ਰਧਾਨ ਨੂੰ ਪ੍ਰਧਾਨ ਮੰਨੇ। ਤੇ ਜੇ ਕੋਈ ਗੱਲਬਾਤ ਆ ਔਨ the record, ਤੁਹਾਡੇ ਕੋਲ ਕੋਈ ਗੱਲ ਕਰਨ ਨੂੰ ਹੈਗੀ ਆ, ਤਾਂ ਪਾਰਟੀ ਦੇ ਇੰਟਰਨਲ ਮੈਟਰ ਹੁੰਦੇ ਨੇ, ਬਹਿ ਕੇ ਕਰੋ। ਪ੍ਰਧਾਨ ਤਿਆਰ ਆ ਤੇ ਪਾਰਟੀ ਦੀ ਲੀਡਰਸ਼ਿਪ ਵੀ ਸੁਣਨ ਨੂੰ ਤਿਆਰ ਆ। ਪਾਰਟੀ ਸਾਡੇ ਪੰਜਾਬ ਦੇ ਇੰਚਾਰਜ ਵੀ ਕਹਿੰਦੇ ਨੇ ਵੀ ਮੀਡੀਆ 'ਚ ਨਾ ਜਾਓ, ਜੇ ਕੋਈ ਗੱਲਬਾਤ ਆ ਤਾਂ ਸਾਡੇ ਸਾਹਮਣੇ ਆ ਕੇ ਸਾਡੇ ਨਾਲ ਬਹਿ ਕੇ ਕਰੋ।
ਪਰ ਤੁਹਾਡੇ ਬਹੁਤ ਸਾਰੇ ਲੀਡਰ ਤਾਂ ਲੱਖਾ ਜੀ ਪ੍ਰਧਾਨ ਨੂੰ ਪ੍ਰਧਾਨ ਮੰਨਦੇ ਨਹੀਂ, ਉਹ ਤਾਂ ਕਹਿੰਦੇ ਲਾਹ ਦੇਣਾ ਚਾਹੀਦਾ। ਕੋਈ ਕਹਿੰਦਾ ਮੈਨੂੰ ਬਣਾ ਦਿਓ, ਕੋਈ ਕਹਿੰਦਾ ਮੈਨੂੰ ਬਣਾ ਦਿਓ। ਕਾਂਗਰਸ ਦੇ ਅੰਦਰ ਇਹ ਕਲਚਰ ਪੁਰਾਣਾ ਹੋ ਗਿਆ ਨਾ, ਕਾਫੀ ਸੀਨੀਅਰ ਹੋ ਗਿਆ ਕਿ ਨਵਾਂ ਪ੍ਰਧਾਨ ਬਣਾਓ, ਮੁੜ ਕੇ ਇੱਕ ਸੈਨਾ ਉਹਨੂੰ ਲਾਹੁਣ ਤੇ ਲਾ ਦਿਓ।
ਦੇਖੋ, ਇਹ ਬਹੁਤ ਮਾੜੀ ਗੱਲ ਆ। ਪਾਰਟੀ ਹਾਈ ਕਮਾਂਡ ਜਦੋਂ ਕਿਸੇ ਨੂੰ ਨਿਯੁਕਤ ਕਰਕੇ ਭੇਜਦੀ ਆ, ਉਹਦੀ ਕੈਪੇਬਿਲਿਟੀ, ਉਹਦੀ ਸਮਰੱਥਾ ਕਿੰਨੀ ਆ ਕੰਮ ਕਰਨ ਦੀ। ਕਿਉਂਕਿ ਜਦੋਂ ਦੋ ਹਜ਼ਾਰ ਬਾਈ 'ਚ ਸਾਡੀ ਪਾਰਟੀ ਦਾ ਰਾਜ ਗਿਆ ਪੰਜਾਬ ਅੰਦਰੋਂ, ਕਾਂਗਰਸ ਪਾਰਟੀ ਬਹੁਤ ਬੈਕਫੁੱਟ 'ਤੇ ਆ ਗਈ ਸੀ। ਲੋਕ ਇਹ ਕਹਿਣ ਲੱਗ ਗਏ ਸੀ ਵੀ ਬਾਨਵੇਂ ਜਿੱਤ ਗਏ ਝਾੜੂ ਤੇ ਕਾਂਗਰਸ ਦਾ ਬਣੂਗਾ ਕੀ? ਪਰ ਉਸ ਨੌਜਵਾਨ ਨੂੰ ਰਾਹੁਲ ਗਾਂਧੀ ਜੀ ਦੀ ਪਾਰਖੂ ਅੱਖ ਨੇ, ਸ਼੍ਰੀਮਤੀ ਸੋਨੀਆ ਗਾਂਧੀ ਜੀ ਦੀ, ਖੜਗੇ ਸਾਹਿਬ ਨੇ ਉਸ ਨੌਜਵਾਨ ਧੜਕ ਆਗੂ ਨੂੰ ਪ੍ਰਧਾਨ ਬਣਾਇਆ, ਜਿਹੜਾ ਹਿੱਕ ਦੇ ਜ਼ੋਰ ਨਾਲ ਆਪਣੀ ਆਵਾਜ਼ ਬੁਲੰਦ ਨਾਲ ਲੋਕਾਂ ਦੇ ਮੁੱਦੇ ਚੱਕ ਸਕਦਾ, ਕਾਂਗਰਸ ਦੇ ਜੋ ਕੀਤੇ ਕੰਮ ਸੀ ਉਹ ਲੋਕਾਂ 'ਚ ਲਿਆ ਸਕਦਾ।
ਤੁਸੀਂ ਬੁਲੰਦ ਆਵਾਜ਼ ਦੀ ਗੱਲ ਕਰਦੇ ਹੋ ਬਾਈ ਜੀ, ਤੁਹਾਡੇ ਹੀ ਕਈ ਕਾਂਗਰਸੀ ਆਫ the record ਇਹ ਗੱਲ ਕਹਿੰਦੇ ਆ, ਕਹਿੰਦੇ ਸਾਡੇ ਪ੍ਰਧਾਨ ਦੀ ਮੁੱਖ ਮੰਤਰੀ ਨਾਲ ਸੈਟਿੰਗ ਹੈ, ਸਾਡਾ ਪ੍ਰਧਾਨ ਆਮ ਆਦਮੀ ਪਾਰਟੀ ਤੋਂ ਡਰਦਾ। ਇਹਨਾਂ ਦੋਵਾਂ ਗੱਲਾਂ 'ਚ ਕੀ ਸੱਚਾਈ ਹੈ?
ਦੇਖੋ, ਕੋਈ ਸੱਚਾਈ ਨਹੀਂ। ਸਾਡਾ ਪ੍ਰਧਾਨ ਖੁੱਲ੍ਹ ਕੇ ਬੋਲਦਾ, ਚਾਹੇ ਉਹ ਸਰਕਾਰ ਦੇ ਵਿਰੁੱਧ ਹੋਵੇ, ਚਾਹੇ ਆਮ ਆਦਮੀ ਪਾਰਟੀ ਦੇ ਵਿਰੁੱਧ ਹੋਵੇ। ਜਿਹੜੇ ਇੱਕ ਜੈਲਸ ਇੱਕ ਜੈਲਸ ਕ੍ਰੀਏਸ਼ਨ ਹੋਈ ਹੋਈ ਆ ਸਾਡੇ ਪੰਜਾਬੀਆਂ 'ਚ, ਖਾਸ ਕਰਕੇ ਇੰਨੀ ਜੈਲਸੀ ਭਰ ਚੁੱਕੀ ਆ, ਅਸੀਂ ਆਪਣੇ ਭਾਈ ਨੂੰ ਤਾਂ ਮਾੜਾ ਕਹੀ ਜਾਵਾਂਗੇ, ਦੂਜੇ ਨੂੰ ਸਲਾਹੀ ਜਾਵਾਂਗੇ, ਬਹੁਤ ਹੀ ਚੰਗੀ ਗੱਲ ਨਹੀਂ ਹੈਗੀ। ਪਾਰਟੀ ਹਾਈ ਕਮਾਂਡ ਸਾਰਾ ਵਾਚ ਕਰ ਰਹੀ ਹੈ, ਦੇਖ ਰਹੀ ਹੈ।
ਹਾਈ ਕਮਾਂਡ ਦੀ ਗੱਲ ਕਰਦੇ ਹਾਂ ਆਪਾਂ, ਸਿਆਸੀ ਪੰਡਤ ਕਹਿੰਦੇ ਨੇ ਕਿ ਹਾਈ ਕਮਾਂਡ ਨੂੰ ਵੀ ਇਸ ਗੱਲ 'ਚ ਨਜ਼ਾਰਾ ਆਉਂਦਾ, ਕਹਿੰਦੇ ਦਿੱਲੀ ਵਾਲੇ ਬਹਿ ਕੇ ਤਮਾਸ਼ਾ ਵੇਂਹਦੇ ਆ ਵੀ ਇਹਨਾਂ ਨੂੰ ਇੱਕ ਵਾਰੀ ਕਾਟੋ ਕਲੇਸ਼ ਪਾ ਕੇ ਰੱਖਣ ਦਿਓ, ਕੁੱਕੜਾਂ ਵਾਂਗੂ ਲੜਨ ਦਿਓ, ਮੌਕਾ ਆਊਗਾ ਤੇ ਉਦੋਂ ਮੁੜ ਕੇ ਠੀਕ ਜਿਹਾ ਬੰਦਾ ਚੁਣ ਕੇ ਆਪਾਂ ਤੈਅ ਕਰ ਲਾਂਗੇ। ਇਸ ਗੱਲ 'ਚ ਸੱਚਾਈ ਹੈ? ਕਿਉਂਕਿ ਮੰਨਿਆ ਜਾਂਦਾ ਤੁਸੀਂ ਵੀ ਰਾਹੁਲ ਗਾਂਧੀ ਦੇ ਬੜੇ ਨੇੜੇ ਹੋ।
ਨਹੀਂ, ਇਸ ਗੱਲ 'ਚ ਕੋਈ ਦੋ ਰਾਵਾਂ ਨਹੀਂ। ਹਾਈ ਕਮਾਂਡ ਸਾਡੀ ਜਿਹੜੀ ਹੈਗੀ ਆ, ਉਹ ਦੇਖਦੀ ਆ ਵੀ ਕਿੰਨੀ ਸਮਰੱਥਾ ਬੰਦੇ 'ਚ ਸਹਿਣ ਦੀ ਆ, ਦੂਸਰੇ ਪੱਖ ਦਾ ਕਿੰਨੀ ਸਮਰੱਥਾ ਨੂੰ ਥ੍ਰੈਟ ਕਰਨ ਦੀ ਆ।
ਹੂੰ
ਪਾਰਟੀ ਵਾਚ ਕਰਕੇ ਐਂਡ ਤੱਕ ਜਾਂਦੀ ਆ। ਜਿਹੜਾ ਬੰਦਾ ਹਾਈ ਕਮਾਂਡ ਦੇ ਪ੍ਰੈਰੋਗੇਟਿਵ ਦੇ ਵਿੱਚ ਆ ਜਾਂਦਾ, ਉਹਨਾਂ ਦੀ ਜੋ ਨੀਤੀ ਆ, ਜੋ ਉਹਨਾਂ ਦੀ ਸੋਚ ਆ ਪਾਰਟੀ ਪ੍ਰਤੀ ਬੂਥ ਲੈਵਲ 'ਤੇ ਲੈ ਕੇ ਜਾਣੀ, ਜਿਹੜਾ ਉਹਨਾਂ ਦੇ ਖਰਾ ਉਤਰਦਾ, ਪਾਰਟੀ ਉਹਨੂੰ ਸਮਰੱਥ ਸਮਝਦੀ ਹੈ ਅਤੇ ਉਹਦੇ ਪੱਖ 'ਚ ਆ ਕੇ ਖੜ੍ਹ ਜਾਂਦੀ ਹੈ ਲਾਸਟ।
ਰਾਹੁਲ ਗਾਂਧੀ ਦੀ ਪੰਜਾਬ ਦੇ ਬਾਰੇ ਅੱਜ ਦੀ ਤਰੀਕ ਦੇ ਅੰਦਰ ਕੀ ਸੋਚ ਹੈ? ਤੁਹਾਡੀਆਂ ਬੀਤੇ ਸਮੇਂ 'ਚ ਮੁਲਾਕਾਤਾਂ ਹੋਈਆਂ, ਉਹ ਰਾਹੁਲ ਗਾਂਧੀ ਕੀ ਸੋਚਦੇ ਨੇ ਪੰਜਾਬ ਦੇ ਬਾਰੇ?
ਰਾਹੁਲ ਗਾਂਧੀ ਜੀ ਇਕੱਲੇ ਪੰਜਾਬ ਨਹੀਂ, ਪੂਰੇ ਦੇਸ਼ ਲਈ ਸੋਚਦੇ ਨੇ।
ਹੂੰ
ਉਹ ਸੋਚਦੇ ਨੇ ਜਿਹੜਾ ਸੰਗਠਨ ਆ, ਸੰਗਠਨ ਸਾਡਾ ਮਜ਼ਬੂਤ ਹੋਊ। ਜਿਹੜਾ ਸੰਗਠਨ ਦਾ ਤਾਲਮੇਲ ਟੁੱਟ ਜਾਂਦਾ, ਕਈ ਵਾਰ ਸਰਕਾਰਾਂ ਬਣ ਜਾਂਦੀਆਂ ਨੇ, ਸੰਗਠਨ ਨੂੰ ਇਗਨੋਰ ਕਰਨ ਲੱਗ ਜਾਂਦੀਆਂ ਨੇ, ਪਰ ਰਾਹੁਲ ਗਾਂਧੀ ਜੀ ਨੇ ਇਹ ਸੋਚ ਲਿਆਂਦੀ ਹੈ, ਪਹਿਲਾਂ ਸੰਗਠਨ ਮਜ਼ਬੂਤ ਕਰੋ, ਸੰਗਠਨ ਹੀ ਸਰਕਾਰ ਬਣਾਉਂਦੀ ਆ, ਸਰਕਾਰਾਂ ਕਦੇ ਸੰਗਠਨ ਨਹੀਂ ਬਣਾਉਂਦੀਆਂ।
ਕਾਂਗਰਸ ਦੇ ਸੰਗਠਨ ਦਾ ਡਿਸਪਲਿਨ ਕਿੰਨਾ ਕੁ ਆ? ਕਿਉਂਕਿ ਇਸ ਮਾਮਲੇ 'ਚ ਤਾਂ ਸਭ ਤੋਂ ਵੱਧ ਜੇਕਰ ਕਿਸੇ ਨੂੰ ਨੰਬਰ ਦਿੱਤੇ ਜਾਂਦੇ ਆ ਤਾਂ ਉਹ ਬੀਜੇਪੀ ਨੂੰ ਦਿੱਤੇ ਜਾਂਦੇ। ਬੀਜੇਪੀ ਦਾ ਸੰਗਠਨ ਢਾਂਚਾ ਬੜਾ ਮਜ਼ਬੂਤ ਹੁੰਦਾ। ਕਾਂਗਰਸ ਕਿੱਥੇ ਜੇ ਖੜੀ ਹੈ ਸੰਗਠਨ 'ਚ?
ਦੇਖੋ, ਕਾਂਗਰਸ ਪਾਰਟੀ ਅੱਜ ਦੀ ਡੇਟ 'ਚ ਪੰਜਾਬ 'ਚ ਸੰਗਠਨ ਪੱਖੋਂ ਬਹੁਤ ਮਜ਼ਬੂਤ ਆ। ਮੈਂ ਪਿਛਲੇ ਦੋ ਤਿੰਨ ਮਹੀਨੇ ਪਹਿਲਾਂ ਰਾਹੁਲ ਗਾਂਧੀ ਜੀ ਨੂੰ ਮਿਲ ਕੇ ਆਇਆ, ਸਾਡੀ ਐਜ ਏ ਡਿਸਟ੍ਰਿਕਟ ਪ੍ਰੈਜ਼ੀਡੈਂਟ ਮੀਟਿੰਗਾਂ ਹੋਈਆਂ ਸੀ, ਉਸ ਦੇ ਵਿੱਚ ਸੰਗਠਨ ਨੂੰ ਜੋ ਕੰਮ ਦਿੱਤਾ, ਮੈਂ ਆਹ ਰਿਕਾਰਡ ਤੁਹਾਨੂੰ ਦਿਖਾ ਦਿੰਦਾ, ਆਹ ਮਾੜਾ ਜਿਹਾ ਕੈਮਰਾ ਮਾਰਿਓ ਜੀ। ਆਹ ਰਾਹੁਲ ਜੀ ਨੇ ਸਾਨੂੰ ਬੈਗ ਦਿੱਤੇ ਸੀ party ਦੇ।
ਹੂੰ Meeting of D C C presidents, Indira Bhawan, New Delhi, All India Congress Committee. ਇਹਦੇ 'ਚ ਕੀ ਹੈ?
ਇਸ ਇਹ ਸੰਗਠਨ ਦਾ ਕੰਮ ਆ ਜਿਹੜਾ ਜਿਹੜਾ ਪਾਰਟੀ ਸੰਗਠਨ 'ਚ ਕੰਮ ਕਰਦਾ, ਉਹਦਾ ਬਹੁਤ ਵੱਡਾ ਯੋਗਦਾਨ ਆਉਣ ਵਾਲੇ ਸਮੇਂ 'ਚ ਪਾਰਟੀ ਦਿੱਤਾ ਜਾਊ। ਆਹ ਦੇਖੋ, ਆਹ ਡਿਸਟ੍ਰਿਕਟ ਕਾਂਗਰਸ ਕਮੇਟੀ ਦਾ ਪ੍ਰੈਜ਼ੀਡੈਂਟ ਆ, ਜਦ ਤੋਂ ਮੈਂ ਬਣਿਆ ਕਿੰਨੀਆਂ ਮੀਟਿੰਗਾਂ ਕੀਤੀਆਂ, ਕਿੰਨੇ ਐਜੀਟੇਸ਼ਨ ਕੀਤੇ, ਕਿੰਨੇ ਕੀ ਕੀਤੇ, ਜਿੰਨੇ ਮੇਰੇ ਅੰਦਰ ਅੰਡਰ ਬਲੋਕ ਕੰਮ ਕਰਦੇ ਨੇ।
ਹੂੰ
ਅਬ ਐਜੀਟੇਸ਼ਨਾਂ ਦੀ ਫਾਈਲ, ਬਲੋਕਾਂ ਦੀ ਫਾਈਲ, ਬੀ ਐਲ ਓ ਦੀ ਫਾਈਲ, ਮੰਡਲ ਪ੍ਰਧਾਨਾਂ ਦੀ ਫਾਈਲ, ਬੂਥ ਕਮੇਟੀਆਂ ਦੀਆਂ ਫਾਈਲਾਂ, ਬੂਥ 'ਤੇ ਵੀ ਉਹ ਬੰਦੇ ਬਣਾਏ ਨੇ, ਕੋਈ ਵੀ ਚੈੱਕ ਕਰ ਸਕਦਾ।
ਅੱਛਾ,
ਉਸ ਬੂਥ 'ਤੇ ਵੋਟ ਨੰਬਰ ਵੀ ਪਾਇਆ ਗਿਆ ਤਾਂ ਕਿ ਕੋਈ ਕਨਫਿਊਜ਼ਨ ਨਾ ਹੋਵੇ ਵੀ ਕਿਸੇ ਪਿੰਡ ਤੋਂ ਚੱਕ ਕੇ ਉੱਥੇ ਵੋਟ ਪਾਤਾ। ਕਾਂਗਰਸ ਪਾਰਟੀ ਸੰਗਠਨ ਨੂੰ ਲੈ ਕੇ, ਰਾਹੁਲ ਗਾਂਧੀ ਜੀ ਲੈ ਕੇ ਸੰਗਠਨ 'ਤੇ ਬਹੁਤ ਉਹਨਾਂ ਨੇ ਨਿਗਾਹ ਟਿਕਾਈ ਹੋਈ ਹੈ। ਜਿਹੜਾ ਸੰਗਠਨ 'ਚ ਕੰਮ ਕਰਦਾ ਉਹ ਉੱਪਰ ਜਾਊਗਾ। ਬਹੁਤ ਸਾਰੇ ਸਾਡੇ ਕਾਂਗਰਸ 'ਚ ਲੀਡਰ ਨੇ, ਬਿਆਨਬਾਜ਼ੀ ਬਹੁਤ ਵੱਡੀ ਕਰਦੇ ਨੇ, ਪਰ ਸੰਗਠਨ ਪੱਖੋਂ ਜ਼ੀਰੋ ਨੇ।
ਤੁਸੀਂ ਕਿਹਾ ਕਿ ਸੰਗਠਨ ਬੜਾ ਮਜ਼ਬੂਤ ਆ ਕਾਂਗਰਸ ਦਾ, ਤੁਹਾਡੇ ਨਾਲ ਦਾ ਝੋਲਾ ਮੈਨੂੰ ਦੱਸੋ ਹੋਰ ਕਿੰਨਿਆਂ ਕੋਲ ਆ ਪੰਜਾਬ 'ਚ?
ਦੇਖੋ, ਮੈਂ ਤੁਹਾਨੂੰ ਇੱਕ ਗੱਲ ਬੜੇ ਪਿਆਰ ਨਾਲ, ਸਤਿਕਾਰ ਨਾਲ ਤੁਸੀਂ ਪੁੱਛਿਆ। ਮੈਂ ਇੱਕ ਗਰਾਸ ਰੂਟ ਤੋਂ ਵਰਕਰ ਉੱਠਿਆ, ਮੇਰਾ ਕੋਈ ਪੋਲੀਟੀਕਲ ਬੈਕਗਰਾਉਂਡ ਨਹੀਂ ਸੀ। ਮੈਂ ਸ਼ਹੀਦ ਆਜ਼ਮ ਸਾਹਿਬ ਬੇਅੰਤ ਸਿੰਘ ਦੇ ਪਰਿਵਾਰ ਨਾਲ ਜੁੜਿਆ। ਜਦੋਂ ਪੰਜਾਬ 'ਚ ਪਹਿਲੀ ਵਾਰ ਯੂਥ ਕਾਂਗਰਸ ਦੀ ਇਲੈਕਸ਼ਨ ਹੋਣੀ ਸੀ, ਪਾਇਲਟ ਪ੍ਰੋਜੈਕਟ ਰਾਹੁਲ ਗਾਂਧੀ ਜੀ ਨੇ ਰੱਖਿਆ, ਮੈਂ ਲੁਧਿਆਣੇ ਦੇ ਹਾਤੀ ਦਾ ਯੂਥ ਦਾ ਪ੍ਰੈਜ਼ੀਡੈਂਟ। ਮੈਨੂੰ ਉਸ ਦਿਨ ਤੋਂ ਲਤ ਲੱਗ ਗਈ ਸੀ ਵੀ ਪਾਰਟੀ ਦਾ ਆਏ ਰੋਜ਼ ਕੰਮ ਕਰਨਾ, ਆਏ ਰੋਜ਼ ਆਈ ਵਾਈ ਸੀ ਇੰਡੀਅਨ ਯੂਥ ਕਾਂਗਰਸ ਨੂੰ ਮੇਲ ਕਰਨੀ ਪੈਂਦੀ ਸੀ ਸਾਨੂੰ। ਮੈਨੂੰ ਉਸ ਤੋਂ ਇਹ ਕੰਮ ਕਰਨ ਦੀ ਇੰਨੀ ਚੇਟਕ ਲੱਗੀ ਵੀ ਮੈਨੂੰ ਦੋ ਹਜ਼ਾਰ ਬਾਰਾਂ 'ਚ ਰਾਹੁਲ ਗਾਂਧੀ ਜੀ ਨੇ ਆਪ ਬੁਲਾ ਕੇ ਟਿਕਟ ਦਿੱਤੀ ਯੂਥ ਕਾਂਗਰਸ ਦੇ ਮਾਧਿਅਮ ਤੋਂ, ਮੈਂ ਮਾਈਨਰ ਪੰਜ ਸੌ ਵੋਟ ਤੇ ਹਾਰ ਗਿਆ ਸੀ, ਛੇ ਸੌ ਤੇ।
ਹਾਂ, ਪਹਿਲਾ ਇਲੈਕਸ਼ਨ।
ਫਿਰ ਮੈਨੂੰ ਕਾਂਗਰਸ ਪਾਰਟੀ ਨੇ ਰੈਗੂਲਰ ਅੱਜ ਤੱਕ ਮੈਂ ਡਿਸਟ੍ਰਿਕਟ ਕਾਂਗਰਸ ਪ੍ਰੈਜ਼ੀਡੈਂਟ ਬਣਿਆ, ਕਿਉਂਕਿ ਉਹ ਕੰਮ ਦੀ ਕਦਰ, ਰਾਹੁਲ ਗਾਂਧੀ ਜੀ ਦੀ ਟੀਮ ਆ ਜਿਹੜੀ, ਰਾਹੁਲ ਗਾਂਧੀ ਜੀ ਦੀ ਨਿਗਾਹ ਉਹ ਕੰਮ ਵਾਲੇ ਤੇ ਹੈਗੀ, ਉਹਨੂੰ ਦਿੱਲੀ ਜਾਣ ਦੀ ਲੋੜ ਨਹੀਂ, ਜੋ ਮਿਲਣਾ ਘਰੇ ਬੈਠੇ ਮਿਲ ਜਾਣਾ। ਸੰਗਠਨ ਦੀ ਮਜ਼ਬੂਤੀ ਲਈ ਜਿਹੜਾ ਬੰਦਾ ਕੰਮ ਕਰੂ, ਰਾਹੁਲ ਗਾਂਧੀ ਉਹਨੂੰ ਸਿਰੇ ਲਾਊ।
ਮੇਰੇ ਸਵਾਲ ਦਾ ਜਵਾਬ ਲੱਖਾ ਜੀ ਅਧੂਰਾ ਰਹਿ ਗਿਆ। ਤੁਹਾਡੇ ਨਾਲ ਦਾ ਝੋਲਾ ਕਾਂਗਰਸ 'ਚ ਕਿੰਨਿਆਂ ਕੋਲ ਆ? ਕਿਉਂਕਿ ਤੁਸੀਂ ਕਿਹਾ ਕਿ ਕਾਂਗਰਸ ਦਾ ਸੰਗਠਨ ਬੜਾ ਮਜ਼ਬੂਤ ਹੈ।
ਦੇਖੋ, ਮੇਰੇ ਨਾਲ ਦੇ ਸਾਥੀ ਬਹੁਤ ਸਾਰੇ ਕੰਮ ਕਰਦੇ ਨੇ, ਬਹੁਤ ਸਾਰਿਆਂ ਨੂੰ ਅਸੀਂ ਮੋਟੀਵੇਟ ਕਰਦੇ ਹਾਂ ਵੀ ਯਾਰ ਜੇ ਕਾਂਗਰਸ ਪਾਰਟੀ ਨੇ ਸਾਨੂੰ ਇਸ ਪੋਜੀਸ਼ਨਾਂ ਤੇ ਪਹੁੰਚਾਇਆ, ਡੀਸੀਸੀ ਪ੍ਰਧਾਨ ਬਣਾਇਆ, ਤਾਂ ਈਵਨ ਬੀ ਪੀਸੀਸੀ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਨੂੰ ਵੀ ਕੰਮ ਕਰਨਾ ਪੈ ਰਿਹਾ, ਡੀਸੀਸੀ ਨੂੰ ਵੀ।
ਹੂੰ
ਬਹੁਤ ਸਾਰੇ ਪ੍ਰਧਾਨ ਨੇ ਸਾਡੇ ਕੰਮ ਕਰ ਰਹੇ ਨੇ, ਬਹੁਤ ਸਾਰੇ ਨੇ ਜਿਹੜੇ ਅਜੇ ਟਾਲ ਮਟੋਲ ਕਰਦੇ ਨੇ, ਪਰ ਆਉਣ ਵਾਲੇ ਦਿਨਾਂ 'ਚ ਹੁਣ ਸੰਗਠਨ ਸਿਰਜਣ ਦਾ ਕੰਮ ਚੱਲ ਰਿਹਾ ਪਾਰਟੀ ਦਾ, ਉਹ ਤੋਂ ਲੈ ਕੇ ਸੇਧ ਉਹ ਵੀ ਕੰਮ ਕਰਨਗੇ ਤੇ ਸੰਗਠਨ 'ਚ ਕੰਮ ਕੀਤੇ ਬਿਨਾਂ ਕੋਈ ਕਦਰ ਨਹੀਂ ਪੈਣੀ, ਚਾਹੇ ਕਿੱਡੇ ਲੈਵਲ ਦਾ ਲੀਡਰ ਆ।
ਹੂੰ ਮੌਜੂਦਾ ਦੌਰ ਦੇ ਅੰਦਰ ਤੁਸੀਂ ਸੱਤਾ ਧਿਰ ਦੇ ਰਾਜ ਨੂੰ ਕਿਵੇਂ ਵੇਖਦੇ ਹੋ ਤੇ ਤੁਹਾਨੂੰ ਕੀ ਲੱਗਦਾ ਕਿ ਕਾਂਗਰਸ ਨੂੰ ਕੀ ਕਰਨ ਦੀ ਲੋੜ ਹੈ ਜਿਹਦੇ ਕਰਕੇ ਤੁਹਾਨੂੰ ਲੱਗਦਾ ਵੀ ਸਤਾਈ ਚ ਲੋਕ ਤੁਹਾਨੂੰ ਮੌਕਾ ਦੇ ਦੇਣਗੇ? ਸੈਲਫ ਐਨਾਲਿਸਿਸ ਤੁਹਾਡਾ ਕੀ ਹੈ?
ਦੇਖੋ, ਮੇਰਾ ਐਨਾਲਿਸਿਸ ਇਹ ਆ ਵੀ ਕਾਂਗਰਸ ਪਾਰਟੀ ਇਹ ਸੋਚਦੀ ਹੈ ਵੀ ਜਿਹੜੇ ਬਦਲਾਅ ਦੇ ਨਾਂ ਤੇ ਪੰਜਾਬ 'ਚ ਸੱਤਾ 'ਚ ਆਏ ਨੇ, ਇੱਕ ਤਾਂ ਲੋਕਾਂ ਦੇ ਮਨਾਂ ਔਰ ਅੱਖਾਂ 'ਚ ਇਹ ਅਸੀਂ ਸਾਫ਼ ਕਰਨਾ ਵੀ ਇਹ ਬਦਲਾਅ ਸੀ ਜਿਹੜਾ ਝੂਠਾ ਸੀ।
ਹੂੰ
ਦੂਸਰਾ, ਪੰਜਾਬ 'ਚ ਜਿਹੜਾ ਗੈਂਗਵਾਰ ਚੱਲਦੀ ਆ, ਜਿਹੜੀ ਗੈਂਗਸਟਰ ਦਾ ਰਾਜ ਆ, ਉਹਨੂੰ ਸਾਨੂੰ ਖਤਮ ਕਰਨਾ ਪੈਣਾ।
ਹੂੰ
ਜਿਹੜਾ ਮਾਡਰਨ ਅੱਤਵਾਦ ਆ ਗਿਆ, ਜਿਹੜਾ ਆਏ ਦਿਨ ਫਰੌਤੀਆਂ ਦੇ ਟੈਲੀਫੋਨਾਂ ਤੇ ਪੈਸੇ ਮੰਗੇ ਜਾਂਦੇ ਨੇ, ਉਹ ਲੋਕ ਬਹੁਤ ਦੁਖੀ ਨੇ, ਚਾਹੇ ਸਾਹਮਣੇ ਆਉਣ ਨਾ ਆਉਣ, ਪਰ ਕਾਂਗਰਸ ਪਾਰਟੀ ਨੇ ਜਿਵੇਂ ਪੰਜਾਬ 'ਚ ਅੱਤਵਾਦ ਤੇ ਵੱਖਵਾਦ, ਦਹਿਸ਼ਤਵਾਦ ਖਤਮ ਕੀਤਾ ਸੀ ਸਾਹਿਬ ਬੇਅੰਤ ਸਿੰਘ ਨੇ, ਉਸ ਤਰ੍ਹਾਂ ਪੰਜਾਬ 'ਚ ਕਾਂਗਰਸ ਪਾਰਟੀ ਗੈਂਗਸਟਰਵਾਦ ਦਾ ਖਾਤਮਾ ਕਰੂਗੀ ਤੇ ਲੋਕਾਂ ਨਾਲ ਵਾਅਦਾ ਕਰੂਗੀ ਵੀ ਅਸੀਂ ਸਾਫ਼ ਸੁਥਰਾ ਪ੍ਰਸ਼ਾਸਨ ਤੇ ਲਾਅ ਐਂਡ ਆਰਡਰ ਐਨ ਮੇਨਟੇਨ ਕਰਕੇ ਦੇਵਾਂਗੇ।
ਤੁਹਾਨੂੰ ਲੱਗਦਾ ਲੋਕ ਇਸ ਮੁੱਦੇ ਤੇ ਵੋਟ ਪਾ ਦੇਣਗੇ ਜਾਂ ਤੁਹਾਡੇ ਕੋਲ ਇਹਦਾ ਕੋਈ ਵਿਜ਼ਨ ਡਾਕੂਮੈਂਟ ਬਣਾਉਣ ਦੀ ਤਿਆਰੀ ਹੈ?
ਬਿਲਕੁਲ, ਲੋਕ ਵੋਟ ਵੀ ਪਾਉਣਗੇ ਤੇ ਵਿਜ਼ਨ ਵੀ ਕਾਂਗਰਸ ਪਾਰਟੀ ਲੈ ਕੇ, ਕਿਉਂਕਿ ਕਾਂਗਰਸ ਪਾਰਟੀ ਨੇ ਇਹ ਅੱਤਵਾਦ ਦਾ ਦੌਰ ਆਪਦੇ ਪਿੰਡੇ ਤੇ ਹਟਾਇਆ। ਮੌਜੂਦਾ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਨੇ ਆਪਣੀ ਕੁਰਬਾਨੀ ਦਿੱਤੀ ਸੀ ਇਸ ਅੱਤਵਾਦ ਦੇ ਮੁੱਦੇ ਤੇ, ਗੈਂਗਸਟਰਵਾਦ ਵੀ ਉਸੇ ਤਰ੍ਹਾਂ ਖਤਮ ਹੋਊਗਾ।
ਅੱਛਾ, ਸਭ ਤੋਂ ਇੰਪੋਰਟੈਂਟ ਗੱਲ ਜਿਹੜੀ ਹੈ, ਪੰਜਾਬ ਦੀ ਇਕਨੋਮੀ ਤੇ ਗੱਲ ਕੀਤੀ ਜਾਂਦੀ ਹੈ। ਲੋਕ ਵੀ ਇਹ ਗੱਲ ਮਹਿਸੂਸ ਕਰਨ ਲੱਗ ਪਏ ਕਿਉਂਕਿ ਲੀਡਰਾਂ ਦੇ ਮਾਰਫਤ ਹੀ ਲੋਕਾਂ ਨੂੰ ਪਤਾ ਲੱਗਿਆ ਕਿ ਪੰਜਾਬ ਦੀ ਮਾਲੀ ਹਾਲਤ ਬਹੁਤ ਹੀ ਚੰਗੀ ਨਹੀਂ ਹੈ। ਪੰਜਾਬ ਡਿਮਾਂਡ ਕਰਦਾ ਹੈ ਕਿ there should be a visionary politician ਜਿਹੜਾ ਪੰਜਾਬ ਦੀ ਇਕਨੋਮੀ ਨੂੰ ਉੱਪਰ ਲਿਜਾਣ ਦੀ ਗੱਲ ਕਰੇ ਕਿ ਪੰਜਾਬ ਦੇ ਦੇ ਹਾਲਾਤ ਕਿਵੇਂ ਬਦਲੇ ਜਾਣਗੇ। ਤੁਹਾਡੇ ਮੁਤਾਬਕ ਪੰਜਾਬ ਨਾਲ ਨਾ ਤਾਂ ਕੋਈ ਪੋਰਟ ਲੱਗਦੀ ਹੈ, ਨਾ ਸਾਡੇ ਕੋਲ ਕੋਈ ਸਮੁੰਦਰ ਹੈਗਾ। ਅਕਸਰ ਇਹ ਗੱਲ ਕੀਤੀ ਜਾਂਦੀ ਹੈ ਵੀ ਪੰਜਾਬ ਦੇ ਕੋਲ ਤਾਂ ਮਾਈਨਿੰਗ ਹੀ ਹੈਗੀ ਹੈ, ਹੋਰ ਇਹਦੇ 'ਚ ਕੀ ਹੈ? ਤੁਹਾਡਾ ਕੀ ਓਪੀਨੀਅਨ ਹੈ ਇਹਦੇ ਤੇ, ਬੀਇੰਗ ਏ ਯੰਗ ਲੀਡਰ, ਕਿ ਆਹ ਚੀਜ਼ਾਂ ਤੋਂ ਪੈਸਾ ਹੋਰ ਕਮਾਇਆ ਜਾ ਸਕਦਾ?
ਦੇਖੋ, ਪੰਜਾਬ ਦੇ ਹਾਲਤ ਤਾਂ ਬਹੁਤ ਤਰਸਯੋਗ ਨੇ ਇਕਨੋਮੀ ਦੇ ਤਹਿਤ, ਪਰ ਜੋ ਪਿਛਲੇ ਦਿਨਾਂ 'ਚ ਮੈਂ ਬਾਜਵਾ ਸਾਹਿਬ ਦੀ Interview ਦੇਖੀ ਸੀ, ਉਹਨਾਂ ਨੇ ਜਿਹੜਾ ਵਪਾਰ ਦੀ ਗੱਲ ਕੀਤੀ, ਉਹ ਬਹੁਤ ਬੜਾ ਬੜੀ ਵਿਜ਼ਨ ਆ ਪ੍ਰਤਾਪ ਸਿੰਘ ਬਾਜਵਾ ਸਾਹਿਬ ਦਾ।
ਹੂੰ
ਉਹ ਸਾਨੂੰ ਵਿਜ਼ਨ ਤਾਂ ਅਪਣਾਉਣਾ ਹੀ ਪੈਣਾ। ਪੰਜਾਬ ਦੇ ਲੋਕ ਅਮੀਰ ਨੇ, ਸਰਕਾਰ ਗਰੀਬ ਆ, ਪਰ ਉਹ ਸਰਕਾਰ ਕਿਵੇਂ ਅਸੀਂ ਅਪ ਕਰਨੀ ਆ? ਸਾਡਾ ਇੰਟਰਨੈਸ਼ਨਲ ਟਰੇਡ ਖੁੱਲ੍ਹੇ, ਪੰਜਾਬ 'ਚ ਜੋ ਹੁੰਦਾ ਉਹ ਬਾਹਰ ਭੇਜਿਆ ਜਾਵੇ। ਜੇ ਬਾਹਰ ਜਾਊ ਤਾਂ ਤਾਂ ਇਨਕਮ ਸੋਰਸ ਵਧਣਗੇ ਸਾਡੇ ਪੰਜਾਬ ਦੇ। ਰੇਤੇ ਨਾਲ ਕੁਛ ਇਕੱਲੇ ਦਾ ਪੰਜਾਬ ਦਾ ਨਹੀਂ ਬਣਨਾ, ਪਰ ਪੰਜਾਬ ਦਾ ਸਾਨੂੰ ਜਿਹੜਾ ਵਪਾਰ ਆ ਉਹ ਇੰਟਰਨੈਸ਼ਨਲ ਲੈਵਲ 'ਤੇ ਖੋਲ੍ਹਣਾ ਚਾਹੀਦਾ ਅਤੇ ਸਾਨੂੰ ਆਯਾਤ ਨਿਰਯਾਤ ਕਰਕੇ ਪੰਜਾਬ ਦੀ ਮਨੋਪਲੀ ਆ ਜਿਹੜਾ ਸਾਡਾ ਉਹਨੂੰ ਵਧਾਉਣ ਲਈ, ਇਕੋਨਮੀ ਨੂੰ ਵਧਾਉਣ ਲਈ ਤਾਂ ਸਾਨੂੰ ਪੰਜਾਬ ਨੂੰ ਬਹੁਤ ਕੁਛ ਕਰਨ ਦੀ ਲੋੜ।
ਤੁਹਾਡੇ ਬਾਰੇ ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹ ਗੱਲ ਕਰਦੇ ਨੇ ਸ਼ਰਾਬ ਦੀ ਫੈਕਟਰੀ ਵਾਲਾ ਮਸਲਾ ਤੁਹਾਡੇ ਨਾਲ ਉਹ ਐਸੋਸੀਏਟ ਕਰਦੇ ਨੇ, ਪੂਰਾ ਮਾਮਲਾ ਕੀ ਹੈ?
ਦੇਖੋ, ਇਹ ਝੂਠ ਜਿਹਤੇ ਮਰਜ਼ੀ ਅੱਜ ਆਪਾਂ ਬਲੇਮ ਕਰ ਦਿੰਦੇ ਹਾਂ, ਲੋਕ ਸੱਚ ਮੰਨ ਜਾਂਦੇ ਨੇ, ਪਰ ਜਿਹੜੀ ਉਹ ਸ਼ਰਾਬ ਦੀ ਫੈਕਟਰੀ ਸੀ ਦੋ ਹਜ਼ਾਰ ਵੀਹ 'ਚ ਕਾਂਗਰਸ ਪਾਰਟੀ ਦੇ ਰਾਜ ਭਾਗ ਅੰਦਰ ਕਾਂਗਰਸ ਨੇ ਫੜਾਈ, ਅਤੇ ਉਹ ਕਿਹਨੇ ਫੜੀ? ਕਾਂਗਰਸ ਦੇ ਰਾਜ ਭਾਗ ਅੰਦਰ। ਬਲੇਮ ਸਾਡੇ ਜਿਹੜੇ ਉਹਦੇ 'ਚ ਇਨਵੋਲਵ ਸੀ ਬੰਦੇ ਫੜੇ ਗਏ, ਚਲਾਨ ਪੇਸ਼ ਹੋ ਗਏ ਬੰਦੇ, ਉਹਨਾਂ ਦੀਆਂ ਤਰੀਕਾਂ ਪੈਂਦੀਆਂ ਨੇ। ਐਵੇਂ ਕਿਸੇ 'ਤੇ ਦੂਸ਼ਣਬਾਜ਼ੀ ਲਾ ਕੇ ਕਿਸੇ ਦੇ ਕਰੈਕਟਰ ਦਾ ਅਸੈਸੀਨੇਸ਼ਨ ਕਰਨਾ ਮੈਂ ਬੜਾ ਚੰਗਾ ਨਹੀਂ ਸਮਝਦਾ। ਅਸੀਂ ਬਹੁਤ ਇਲਜ਼ਾਮ ਲਾ ਸਕਦੇ ਹਾਂ, ਪਰ ਨਾ ਜਿੰਨਾ ਚਿਰ ਠੋਸ ਸਬੂਤ ਨਾ ਹੋਣ, ਜਿੰਨਾ ਚਿਰ ਕੋਈ ਕਹੇ ਨਾ, ਓਨਾ ਚਿਰ ਕਰੈਕਟਰ ਅਸੈਸੀਨੇਸ਼ਨ ਨਹੀਂ ਕਿਸੇ ਦਾ ਕਰਨਾ ਚਾਹੀਦਾ। ਸੋ ਮੈਂ ਇਹੀ ਬੇਨਤੀ ਕਰਦਾ, ਸਰਕਾਰ ਨੂੰ ਨਿਰਪੱਖ ਜਾਂਚ ਕਰਾਉਣੀ ਚਾਹੀਦੀ ਹੈ।
ਬਿਲਕੁਲ ਠੀਕ ਹੈ। ਦਲਿਤਾਂ ਦੀ ਪੋਲਿਟਿਕਸ ਤੇ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਚਰਨਜੀਤ ਚੰਨੀ ਨੂੰ ਮੁੱਖ ਮੰਤਰੀ ਬਣਾਉਂਦੀ ਹੈ। ਪਿਛਲੇ ਦੌਰ ਦੇ ਅੰਦਰ ਜੇਕਰ ਆਪਾਂ ਵੇਖੀਏ ਤਾਂ ਚਰਨਜੀਤ ਚੰਨੀ ਜਿਹੜੇ ਉਹ ਪੰਜਾਬ ਦੀ ਪੋਲਿਟਿਕਸ ਤੋਂ ਨਦਾਰਦ ਨਜ਼ਰ ਆਉਂਦੇ ਨੇ, ਆਉਂਦੇ ਤਾਂ ਹੈ ਪਰ ਇੱਕ ਧੜੇ ਦੇ ਨਾਲ ਆਉਂਦੇ ਨੇ। ਤੁਸੀਂ ਇਸ ਘਟਨਾਕ੍ਰਮ ਨੂੰ ਕਿਵੇਂ ਵੇਖਦੇ ਹੋ ਕਿ ਪ੍ਰਧਾਨ ਦੇ ਨਾਲ ਉਸ ਲੀਡਰ ਦੀ ਸੈਟਿੰਗ ਜਿਹੜੀ ਉਹ ਮੁਕੰਮਲ ਤੌਰ ਤੇ ਆ ਨਹੀਂ ਰਹੀ? ਕਾਂਗਰਸ ਦੇ ਅੰਦਰ ਜਿਹੜਾ ਰਾਹੁਲ ਗਾਂਧੀ ਦੇ ਬਾਰੇ ਕਿਹਾ ਜਾਂਦਾ ਕਿ ਦੇਸ਼ ਪੱਧਰ ਤੇ ਰਾਹੁਲ ਗਾਂਧੀ ਦਲਿਤ ਪੋਲਿਟਿਕਸ ਨੂੰ ਹੁੰਗਾਰਾ ਦਿੰਦੇ ਨੇ ਆਪਣੀ ਪਾਰਟੀ ਦੇ ਅੰਦਰ ਔਰ ਦਲਿਤਾਂ ਦੀ ਗੱਲ ਵੀ ਕਰਦੇ ਨੇ। ਪੰਜਾਬ 'ਚ ਦਲਿਤ ਲੀਡਰਸ਼ਿਪ ਦੀ ਸਥਿਤੀ ਨੂੰ ਚੰਗਾ ਮੰਨਦੇ ਹੋ ਕਿ ਹਾਲ ਦੀ ਘੜੀ ਕਾਂਗਰਸ 'ਚ ਹਾਲਤ ਮਾੜੀ ਹੈ?
ਦੇਖੋ, ਪੰਜਾਬ 'ਚ ਦਲਿਤਾਂ ਦੀ ਪਰਸੈਂਟੇਜ ਪੈਂਤੀ ਪਰਸੈਂਟ ਹੋ ਚੁੱਕੀ ਆ।
ਹੂੰ
ਕਾਂਗਰਸ ਪਾਰਟੀ ਰਾਹੁਲ ਗਾਂਧੀ ਜੀ ਨੇ ਇਕੱਲਾ ਦਲਿਤਾਂ ਨੇ ਨਹੀਂ, ਪੂਰੇ ਦੇਸ਼ ਅੰਦਰ ਇੱਕ ਨਾਅਰਾ ਦਿੱਤਾ, ਜਿਹਦੀ ਜਿੰਨੀ ਭਾਗੀਦਾਰੀ ਓਨੀ ਓਨੀ ਹਿੱਸੇਦਾਰੀ। ਉਸ ਕੜੀ ਤਹਿਤ ਜੇ ਪੰਜਾਬ 'ਚ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਨ ਦਾ ਮੌਕਾ ਲੱਗਿਆ, ਉਹ ਕਾਂਗਰਸ ਪਾਰਟੀ ਦੇ ਮਾਧਿਅਮ ਤੋਂ ਹੀ ਲੱਗਿਆ। ਕਿਸੇ ਪਾਰਟੀ ਨੇ ਅੱਜ ਤੱਕ ਦਲਿਤ ਨੂੰ ਸੀ ਐਮ ਨਹੀਂ ਬਣਾਇਆ। ਪਰ ਨਾਲ ਚੰਨੀ ਸਾਹਿਬ ਨੂੰ ਵੀ ਚਾਹੀਦਾ ਵੀ ਜਦੋਂ ਪਾਰਟੀ ਦਾ ਪ੍ਰਧਾਨ ਰਾਜਾ ਬਣੇਗਾ, ਪਾਰਟੀ ਦਾ ਸੀ ਐਲ ਪੀ ਸਾਹਿਬ ਪ੍ਰਤਾਪ ਸਿੰਘ, ਸਾਰੇ ਤਾਲਮੇਲ ਨਾਲ ਚੱਲਣਗੇ, ਸਾਰਿਆਂ ਦੀ ਕੋਲੈਬੋਰੇਸ਼ਨ ਹੋਊਗੀ, ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਤਾਂ ਅਸੀਂ ਅੱਗੇ ਦਲਿਤਾਂ ਦੀ ਸਥਿਤੀ ਵੀ ਸੁਧਾਰ ਸਕਦੇ ਹਾਂ ਅਤੇ ਪੰਜਾਬ ਦੀ ਸਥਿਤੀ ਵੀ ਸੁਧਾਰ ਸਕਦੇ ਹਾਂ।
ਕਾਂਗਰਸ 'ਚ ਕਦੀ ਇਹ ਗੱਲ ਚੱਲੀ ਹੈ ਵੀ ਆਪਾਂ ਕੋਈ ਕੋਈ ਬੰਦਾ ਮੀਡੀਏਟਰ ਬਣਿਆ ਕਿ ਸਾਰਿਆਂ ਨੂੰ ਇੱਕ ਮੰਚ ਤੇ, ਵੈਸੇ ਤਾਂ ਪ੍ਰਧਾਨ ਦੀ ਇਹ ਜ਼ਿੰਮੇਵਾਰੀ ਹੈ ਵੀ ਇਕੱਠੇ ਕਰਕੇ ਤੇ ਇਹਨਾਂ ਦਾ ਰਾਜੀਨਾਮਾ ਕਰਾ ਦਈਏ, ਕਦੀ ਯਤਨ ਹੋਇਆ?
ਨਹੀਂ, ਦੇਖੋ, ਇਹ ਗੱਲਾਂ ਨੇ ਸਾਡੇ ਸੀਨੀਅਰ ਲੀਡਰਸ਼ਿਪ ਦੀਆਂ।
ਹੂੰ
ਜਿਸ ਦਿਨ ਹਾਈ ਕਮਾਂਡ ਦੀ ਨਿਗਾਹ ਸਵੱਲੀ ਹੋ ਗਈ ਪੰਜਾਬ ਪ੍ਰਤੀ, ਤਾਂ ਦਿੱਲੀ ਤੋਂ ਇੱਕ ਟੈਲੀਫੋਨ ਆਉਣਾ, ਸਾਰਿਆਂ ਨੇ ਇੱਕ ਕੜੀ ਵਿੱਚ ਪਰੋ ਕੇ ਸਾਹਮਣੇ ਖੜ੍ਹ ਜਾਣਾ। ਸਾਡੀ ਹਾਈ ਕਮਾਂਡ ਦੀ ਮਿਹਰ ਦੀ ਨਿਗਾਹ ਕਦ ਪੈਂਦੀ ਆ, ਕਦੋਂ ਪ੍ਰਧਾਨ ਤੇ ਬੂਰ ਪਊਗਾ ਇਹ ਗੱਲ ਦਾ, ਸੋ ਇੱਕ ਮਿੰਟ 'ਚ ਸਾਰੇ ਇਕੱਠੇ ਹੋ ਸਕਦੇ ਨੇ, ਕਿਉਂਕਿ ਹਾਈ ਕਮਾਂਡ ਲਾਸਟ ਪ੍ਰੈਰੋਗੇਟਿਵ ਆ ਸਾਡਾ।
ਓਵਰਆਲ ਦਲਿਤ ਸਮਾਜ ਦੀ ਤੁਸੀਂ ਪੰਜਾਬ ਦੇ ਅੰਦਰ ਸਥਿਤੀ ਨੂੰ ਕਿਸ ਤਰ੍ਹਾਂ ਵੇਖਦੇ ਹੋ? ਸਮਾਜਿਕ ਤਾਣੇ ਬਾਣੇ ਦੇ ਅੰਦਰ, ਇਕੁਐਲਿਟੀ ਦੇ ਅੰਦਰ, ਬਰਾਬਰਤਾ ਦੇ ਅੰਦਰ ਔਰ ਆਰਥਿਕ ਤੌਰ ਤੇ ਤੁਸੀਂ ਦਸ਼ਾ ਤੇ ਦਿਸ਼ਾ ਦੋਵਾਂ ਨੂੰ ਕਿਵੇਂ ਵੇਖਦੇ ਹੋ?
ਦੇਖੋ, ਪੰਜਾਬ ਅੰਦਰ ਸਾਡਾ ਖਾਸ ਕਰਕੇ ਜਿਹੜਾ ਬਹੁਤ ਹੋਰ ਸਟੇਟਾਂ ਨਾਲੋਂ ਬਹੁਤ ਵਧੀਆ, ਬਹੁਤ ਸਟੇਟਾਂ 'ਚ ਦਲਿਤਾਂ ਨਾਲ ਧੱਕੇ ਹੁੰਦੇ ਨੇ, ਕਿਸੇ ਨੂੰ ਘੋੜੀ 'ਤੇ ਨਹੀਂ ਚੜ੍ਹਨ ਦਿੱਤਾ ਜਾਂਦਾ, ਕਿਸੇ ਨੂੰ ਮੁੱਛ ਨਹੀਂ ਰੱਖਣ ਦਿੱਤੀ ਜਾਂਦੀ, ਜੇ ਕੋਈ ਮੰਦਰ 'ਚ ਚਲੇ ਜਾਂਦਾ ਤਾਂ ਉਹਨੂੰ ਅਪਵਿੱਤਰ ਸਮਝ ਕੇ ਉੱਤੇ ਗੰਗਾ ਜਲ ਛਿੜਕਿਆ ਜਾਂਦਾ।
ਹੂੰ
ਤਾਂ ਪੰਜਾਬ 'ਚ ਸਾਡੇ ਗੁਰੂਆਂ ਪੀਰਾਂ ਦੀ ਪਵਿੱਤਰ ਧਰਤੀ 'ਤੇ ਇਸ ਕਿਸਮ ਦੀ ਕੋਈ ਨਹੀਂ ਹੈਗਾ। ਤੋ ਆਰਥਿਕ ਪੱਖੋਂ ਤਾਂ ਕੋਈ ਛੋਟਾ ਕੋਈ ਬੜਾ, ਉਹਦੀ ਸਥਿਤੀ ਆਪਣੀ ਹੁੰਦੀ ਆ, ਪਰ ਪੰਜਾਬ ਬਰਾਬਰਤਾ, ਗੁਰੂਆਂ ਪੀਰਾਂ ਦੀ ਮਾਨਸ ਕੀ ਜਾਤ ਸਭ ਇੱਕੋ ਪਹਿਚਾਨ, ਉਹਦਾ ਜਿਹੜਾ ਨਾਅਰਾ ਪੰਜਾਬ 'ਚ ਲਾਗੂ
ਬਹੁਤ ਬਹੁਤ ਧੰਨਵਾਦ ਬਾਈ ਜੀ jagbani ਨਾਲ ਗੱਲਬਾਤ ਕਰਨ ਦੇ ਲਈ। Thank you so much.
ਹੁੰਦਾ। ਬਹੁਤ ਧੰਨਵਾਦ, thank you Raman ji.